ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਇੱਕ ਝੋਟੀ ਤੇ ਦੋ ਵਹਿੜਾਂ ਬਾਰੇ, ਤਿੰਨੇ ਹੀ ਪਸ਼ੂ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਕਰਨ ਤੇ ਮਣੀ ਹੋਣਾ ਦੇ ਕੋਲ। ਆਜੋ ਕਰਦੇ ਆ ਵੀਰ ਹੋਣਾ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਠੀਕ ਹੈ ਜੀ।
ਚਲੋ ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਾਮ ਵੀਰ ਮਣੀ ਜੇ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9592 ਤੇ 20365।
ਠੀਕ ਹੈ ਜੀ।
ਹਾਂਜੀ।
ਤੇ ਭਈਆ ਕਿਹੜੇ ਏਰੀਏ ਚ ਲੈਂਦਾ ਨਗੀਨਾ?
ਬਸ ਭਾਈ ਇਦਾਂ ਹੀ ਆ, ਬਸ ਮਹਾਰਾਜ ਦੀ ਮਿਹਰ ਨਾਲ ਕੋਈ ਮਿਲਦੇ ਜਾਂਦੇ ਤੇ ਲਈ ਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਬਈ ਕਿੰਨਾ ਕੁ ਟਾਈਮ ਲੱਗ ਜੂ, ਕੋਈ ਕਿੰਨਵਾਂ ਸੂਆ ਸੂਣਾ ਨੇ?
ਵੀਰ ਜੀ, ਇਹ ਤੀਜਾ ਸੂਆ ਸੂਣੀ ਜੇ ਤੇ 5-6 ਦਿਨ ਕੱਢ ਜਾਏਗੀ।
ਅੱਛਾ ਜੀ। ਠੀਕ ਹੈ, ਤੇ ਕਿੰਨੇ ਮਿਲਕ ਰਿਕਾਰਡ ਵਾਲੀ ਹੈ?
ਉਹ ਵੀਰ ਜੀ ਨੇ 16, 16.5, 17 ਕਿਲੋ ਦੁੱਧ ਚੋਇਆ ਮੈਂ ਥੱਲੇ।
ਅੱਛਾ ਜੀ।
ਹਾਂਜੀ, ਤੇ ਮੈਂ ਤੁਹਾਨੂੰ ਐਵੇਂ ਕਹਾਂ 20 ਪਲੱਸ ਕਰ ਜੂਗੀ, ਮੈਂ ਐਰਕੀ ਵੀ 17 18 ਕਿਲੋ ਦੁੱਧ ਭਰੇਗੀ ਵੀਰ ਜੀ।
ਤੇ ਇਧਰੋਂ ਇਧਰੋਂ ਲੋਕਲ ਲਈ ਕਿ ਜਾਂ ਉਧਰੋਂ ਮੰਗਾਈ?
ਇਹ ਵੀਰ ਜੀ ਐਰਕੀ ਇਧਰੋਂ ਲਈ ਹੈ, ਮੈਂ ਉਧਰੋਂ ਮਾਲਵੇ ਆਈ।
ਠੀਕ ਹੈ, ਠੀਕ ਹੈ ਜੀ। ਪਿਛਲੇ ਸੂਬੇ ਉਹਨਾਂ ਲਿਆਂਦੀ ਉਹਨੇ ਬਾਈ ਉਹਨਾਂ ਨੇ।
ਹਾਂਜੀ,
ਤੇ ਖੋਲੋ ਬਾਈ ਜੀ, ਖੋਲ ਕੇ ਵਿਖਾਈਏ।
ਖੋਲੋ ਵੀਰ ਜੀ, ਖੋਲੋ।
ਲਓ ਬਾਈ ਜੀ, ਕੋਠੇ ਜਿੱਡੀ ਝੋਟੀ ਆ।
ਆਪਣੇ ਸੱਜਣਾ ਕੋਲ ਹੀ ਵੀਰ ਜੀ ਮੈਂ ਜਿੱਦਾਂ ਕੋਈ ਉਹਨਾਂ ਨੂੰ ਮਜਬੂਰੀ ਕਰਕੇ ਉਹਨਾਂ ਮੈਂ ਵੇਚਣੀ ਪਈ ਉਹਨਾਂ ਨੂੰ।
ਅੱਛਾ ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੁੱਧ ਦਾ ਡਰਮ ਆ ਤੇ
ਮੈਂ ਤਾਂ ਕੱਦ ਬਾਈ ਨੂੰ ਵੀਰ ਜੀ ਦਿਖਾ ਦੇ ਜਰਾ, ਫੋਲ ਮੈਂ ਲਿਆ।
ਕਿੰਨਾ ਟਾਈਮ ਦੱਸਿਆ ਬਈ ਖੜਦਾ ਜੀ?
5-6 ਦਿਨ ਵੀਰ ਜੀ ਖੜੂਗੀ।
ਠੀਕ ਹੈ, ਠੀਕ ਹੈ, ਠੀਕ।
ਹਫਤਾ ਲਾ ਕੇ ਚੱਲੋਗੇ।
ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਟਾਈਮ ਲੈ ਜੂਗੀ ਤੇ ਕੱਦ ਕਾਠ ਬਹੁਤ ਤਗੜਾ ਵਾ ਤੇ ਪਿਓਰ ਜੈਡ ਬਲੈਕ ਆ ਗਈ ਤੇ ਸੂਣ ਤੱਕ ਕਰਮ ਵਾਲੀ ਪੰਡਾ ਪਾਊਗੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ। ਕਰੋ ਜੀ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ ਤੇ ਲੇਵੇ ਲੂਵੇ ਵੱਲੋਂ ਵੀ ਐਨ ਐਚ ਐਫ ਗਾਂ ਵਰਗਾ ਹੀ ਹਵਾਨਾ ਲੱਗਾ।
ਇਹ ਵੀਰ ਜੀ ਉਹਨੇ ਅੱਗੇ ਉਹਨੇ ਪਿੱਛੇ ਬਣੇਗੀ ਮੈਂ ਐਰਕੀ ਤੀਜਾ ਸੂਆ ਸੂਣੀ ਆ ਮੈਂ।
ਠੀਕ ਹੈ। ਅੱਛਾ ਜੀ।
ਹਾਂਜੀ, ਮੈਂ ਤੁਹਾਨੂੰ ਕਹਾਂ ਦੂਜਾ ਸੂਆ, ਤੀਜਾ ਸੂਆ ਐਰਕੀ ਮੈਂ ਸੂਣੀ ਆ।
ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ। ਲਓ ਜੀ, ਤੀਸਰਾ ਸੂਆ ਸੂਗੀ ਤੇ ਉਨੀ ਅੱਗੇ ਤੇ ਉਨੀ ਪਿੱਛੇ ਨੂੰ ਆ ਤੇ ਬਾਕੀ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ।
ਖੋਲੋ ਬਾਈ ਨੂੰ, ਮੈਂ ਨਾ ਦਿਖਾ ਦੋ ਮੈਂ
ਲੈ
ਘੁਮਾ ਲਓ ਬਾਈ ਜੀ, ਘੁਮਾ ਲਓ।
ਕੱਢ ਦੇ, ਕੱਢ ਦੇ।
ਲਓ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਪਿਓਰ ਮੋਹਰਾ ਨਸਲ ਦੀ ਆ।
ਫੇਸ ਕੁਆਲਿਟੀ ਭਾਈ ਦਿਖਾ ਦਿਓ ਮਾੜੀ ਜੀ, ਥਾਣ ਕਰਕੇ ਮਾੜਾ।
ਠੀਕ ਹੈ, ਠੀਕ ਹੈ ਜੀ।
ਲੈ ਜਾਓ,
ਤੇ ਐਤਕੀ ਵਧੂਗੀ ਕਿ ਜਾਂ ਉਹਨਾਂ 16 17 ਦੇ ਲੱਗੂ?
ਗਰਮੀ ਗੁਰਮੀ ਆ ਭਾਈ, ਮੈਂ ਤੁਹਾਨੂੰ ਐਵੇਂ ਕਹਾਂ 20 ਪਲੱਸ ਕਰ ਦੂਗੀ, 16 17 ਕਿਲੋ, 17 18 ਕਿਲੋ ਦੁੱਧ ਬਹੁਤ ਜ਼ਿਆਦਾ ਹੁੰਦਾ ਹੈ ਕਹਿਣ ਨੂੰ ਤੇ ਭਾਵੇਂ ਜਿੰਨਾ ਮਰਜ਼ੀ ਕਹੀ ਜਾਈਏ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਆ ਜੀ।
ਹਾਂਜੀ,
ਲਓ ਜੀ, 16 17 ਲੀਟਰ ਦੁੱਧ ਕਾਫੀ ਹੁੰਦਾ ਵਾ।
ਲੈ ਜਾਓ,
ਬਾਕੀ ਕੋਈ ਚੰਗੀ ਸੇਵਾ ਵਾਲਾ ਲੈ ਗਿਆ ਤੇ ਦੁੱਧ ਚੰਗਾ ਕਰੂਗੀ ਕਰਮ ਵਾਲੀ।
ਲੈ ਆਓ ਸਿੱਧੀ,
ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਚੌੜੀ ਆ ਤੇ ਐ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਦੁੱਧ ਵਾਲੀ ਮਾਰ ਜਾਏ।
ਠੀਕ ਹੈ, ਠੀਕ ਹੈ। ਲੈ ਜਾਓ ਬਾਈ, ਲੈ ਜਾਓ, ਲੈ ਜਾਓ, ਆ ਜਾਓ।
ਲੈ ਆਓ।
ਲਓ ਜੀ, ਬਾਈ ਦੀ ਹਾਈਟ ਬਰਾਬਰ ਜਾਂਦੀ ਆ, ਚੈੱਕ ਕਰੋ ਤੁਸੀਂ।
ਹਾਈਟ ਵਿਖਾ ਦਿਓ। ਹਾਈਟ ਭਾਈ ਦਿਖਾ ਦਿਓ ਇੱਕ ਵਾਰੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਜੇ ਦਿਖਾਉਂਦੇ ਆ।
ਫੜਿਓ ਪੂਛ, ਫੜਿਓ ਮਾੜੀ।
ਲਓ ਬਾਈ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਤੁਸੀਂ। ਫੁੱਟਬਾਲ ਵਾਂਗੂ ਬਣੀ ਪਈ ਆ ਤੇ ਫੁੱਟ ਫੁੱਟ ਬਾਹਰ ਨੂੰ ਆ ਜਾਊਗੀ ਜਦੋਂ ਤਿਆਰ ਹੋ ਗਈ ਪੂਰੀ। ਤੇ ਇੱਧਰਲੀ ਸਾਈਡ ਤੋਂ ਵੀ ਜਰਾ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ। ਲਓ ਬਾਈ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗੀ ਲੱਗੀ ਆ।
ਵਜਨ ਭਾਈ ਦਿਖਾ ਦਿਓ।
ਠੀਕ ਹੈ, ਠੀਕ ਹੈ। ਲਓ ਵੀ ਹਾਈਟ ਹੁਈਟ ਵੱਲੋਂ ਕੋਈ ਸ਼ੱਕ ਨਹੀਂ ਜੇ।
ਪੂਰੀ ਹਾਈਟ ਹੈ ਮੈਂ ਦੀ ਹਾਈਟ।
ਇਹਦਾ ਮੁੱਲ ਭਾਜੀ ਫਿਰ?
ਮੁੱਲ ਭਾਈ ਜਿੰਨਾ ਮਰਜ਼ੀ ਕਰ ਲਓ ਤੁਸੀਂ, ਆਪ ਹੀ ਦੱਸ ਦਿਓ, ਤੁਸੀਂ ਤਾਂ ਵੀਡੀਓ ਵੀਡੀਓ ਬਣਾਉਂਦੇ ਰਹਿੰਦੇ ਰੋਜ਼ ਹੀ।
ਨਹੀਂ, ਚੰਗੀ ਆ ਝੋਟੀ ਜੇ, ਝੋਟੀ ਨਹੀਂ ਕੋਈ ਸ਼ੱਕ।
ਨਾ ਮੈਂ ਤੇ 2 ਲੱਖ ਦੀ ਜੇ, ਅੱਗੋਂ ਜਿੰਨੇ ਦੀ ਮਾਨਤਾਨ ਕਰਾਉਣਾ ਕਰਾ ਲਓ ਤੁਸੀਂ।
ਹਾਂਜੀ, ਨਹੀਂ ਜਾਇਜ਼ ਜਿਹਾ ਕਰੀਏ ਜਿੱਥੇ ਕੋਈ ਛੱਡ ਹੀ ਦੇਣੀ ਆਪਾਂ।
1.65 ਦੀ ਭਾਈ ਦੇ ਦਈਏ,
ਕਰੀਏ ਮਾਨ ਤਾਂ ਡੇਢ ਤੋਂ ਅੰਦਰ ਕਰੀਏ ਮਰਵਾਦਾ ਜੀ,
ਡੇਢ ਦੀ ਦੇ ਦਿੰਦੇ ਭਾਈ, ਤੁਸੀਂ ਕਹਿ ਤਾ ਤੇ।
ਡੇਢ ਤੋਂ ਅੰਦਰ ਕਰ ਦਈਏ ਥੋੜੀ ਜਿਹੀ।
ਇਹ ਕਰਾ ਲਓ ਮਾਨ ਦਾ ਕਿੰਨਾ ਕਰਾਉਣਾ ਕਰਾ ਲਓ।
ਮਾਨਤਾਨ ਭਾਈ ਜਿੰਨਾ ਕਰਾਉਣਾ ਸੀ ਕਰਾ ਲਓ, ਆਪੇ ਕਰਾ ਲਓ ਤੁਸੀਂ, ਮੈਂ ਵੇਖ ਕੇ ਕਰਾ ਲਓ ਜਿੰਨਾ ਕਰਾਉਣਾ
ਹਾਂ, ਨਹੀਂ ਕਰ ਦਈਏ।
ਤੁਸੀਂ। ਜਾਇਜ਼ ਜੀ ਕਰਿਓ, ਕੋਈ ਛੋਟ
ਕਰ ਦੇ।
ਹਾਂ,
ਛੱਪੇ ਵਾਲਾ ਕੰਮ ਥੋੜਾ ਬਹੁਤਾ, ਜ਼ਿਆਦਾ ਨਹੀਂ।
ਨਹੀਂ ਜਾਂਦੀ ਯਾਰ ਜਿੰਨੀ ਕੁ।
ਕੰਮ ਛਡਾ ਦੇ ਗੱਲ ਕੋਈ ਨਹੀਂ।
ਚੱਲ ਇਹ 45 ਕਰ ਦਈਏ।
45 ਨਾ ਕਰੀਏ ਫਿਰ ਭਾਜੀ, ਤਿੰਨ ਹੀ ਹੋਰ ਛੱਡੀਏ ਫਿਰ।
ਹਾਂਜੀ, 45।
1.42 ਦੀ ਹਾਂ ਨਾ ਹੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਭਾਜੀ, 1,45,000 ਦੀ ਤੇ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ, ਪਿਓਰ ਮੋਹਰਾ ਨਸਲ ਦੀ ਆ।
ਹਾਂ, ਬਾਕੀ ਛੋਟ ਛੱਪਾ ਹੀ ਹੋਊਗਾ ਜੀ।
ਤੇ ਬਾਕੀ ਥਣ ਭਾਂਡਾ ਫੇਰ ਦਿਖਾਉਂਦੇ ਆਪਾਂ ਤੁਹਾਨੂੰ ਲਾਗੇ ਤੋਂ।
ਆਹ ਵਿਖਾ ਦਿਓ ਇੱਕ ਵਾਰੀ ਫਿਰ ਵਿਖਾ।
ਤੇ ਕਰੋ ਜੀ ਚੈੱਕ ਬਾਕੀ।
ਇਹ ਹਾਂ ਨਾ ਵਾਲਾ ਜੀ ਭਾਜੀ, ਬਾਕੀ ਛੋਟ ਛੱਪਾ ਆਪਣੇ ਮਾਨਤਾਨ ਕੋਈ ਜਿਹੜਾ ਵੀਰ ਕਰੇਗਾ ਫੋਨ, ਆਪਣਾ ਮਾਨਤਾਨ ਥੋੜਾ ਬਹੁਤਾ ਜਿਹੜਾ ਹੋਊਗਾ ਕਰਾ ਲਿਓ।
ਠੀਕ ਹੈ, ਠੀਕ ਹੈ। ਲਓ ਭਾਜੀ, ਫੁੱਟ ਫੁੱਟ ਬਾਹਰ ਆ ਜੂਗੀ ਕਰਮ ਵਾਲੀ। ਤੇ ਇੱਧਰ ਸਾਈਡ ਤੇ ਜਿਹੜਾ ਦਿਖਾ ਦਿਓ ਮਾੜਾ ਜਿਹਾ, ਲੇਵਾ ਲੂਵਾ ਕਰੋ। ਇੱਧਰ ਆ ਵੇਖੋ। ਲਓ ਭਾਜੀ, ਜਿੱਦਣ ਪੂਰੀ ਤਿਆਰ ਹੋ ਗਈ ਤੇ ਫੁੱਟ ਫੁੱਟ ਬਾਹਰ ਆ ਜਾਣੀ ਜੇ।
ਇੰਨੀ ਨਹੀਂ ਭਾਈ ਬਾਹਰ ਆਊਗੀ, ਇੱਥੇ ਵੀਰ ਜੀ ਲਾਊਗੀ ਕਿਹੜਾ ਤਾਂ ਇੰਨਾ ਹੀ ਬਣ ਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਠੀਕ ਜੀ।
ਹਾਂਜੀ,
ਤੇ ਬਾਈ ਆ ਵੈੜ ਦੇ ਬਾਰੇ ਫਿਰ ਦੱਸਿਓ ਹੁਣ ਦੂਜੇ ਨੰਬਰ ਤੇ।
ਇਹ ਵੀਰ ਜੀ ਪਹਿਲਾ ਸੂਆ ਜੇ, ਚਾਰ ਦੰਦ ਮੂੰਹ ਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਫਾਰਮ ਤੋਂ ਵੱਛੀ ਲਈ, ਉਹ ਵੀਰ ਚਲ ਗਿਆ ਬਾਹਰ, ਡੈਡੀ ਉਹਦਾ ਬਜ਼ੁਰਗ ਆ, ਉਹ ਬਸ ਇਕੱਲਾ ਹੀ ਉਹ ਸਾਂਭਦਾ ਸੁੰਭਦਾ।
ਅੱਛਾ ਜੀ,
ਉਹ ਜਿੱਦਾਂ ਜਿੱਦਾਂ ਤਿਆਰ ਹੋਈ ਜਾਂਦੀਆਂ ਵੱਛੀਆਂ, ਉੱਤੇ ਆਉਂਦੇ ਉਹ ਵੇਚੀ ਜਾਂਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਅੱਗੇ ਦੋ ਵੈੜਾਂ ਬਹੁਤ ਚੰਗੀਆਂ ਆਉਂਦੀਆਂ।
ਅੱਛਾ ਜੀ, ਤੇ ਕਿੰਨੇ ਦੁੱਧ ਵਾਲੀ ਹੋ ਗਈ ਇਹ?
ਦੁੱਧ ਵੀਰ ਜੀ ਉਹਨਾਂ ਦੀ ਵੈੜ ਜਿਹੜੀ ਉਹ 25 ਪਲੱਸ ਚੱਲਦੀ ਆ।
ਅੱਛਾ ਜੀ, ਪਹਿਲਣੀ।
ਹਾਂਜੀ, ਇਹ ਹਾਂ ਪਹਿਲਾਂ ਨਹੀਂ ਦਿਨ ਦਾ ਕੱਢ ਜੂਗੀ ਵੀਰ ਜੀ।
ਠੀਕ ਹੈ, ਤੇ ਇਹ ਕਿੰਨਾ ਟਾਈਮ ਖੜਦੀ ਹੈ ਜੀ?
ਵਿਖਾ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ।
ਥਣ ਜਿਹੜਾ ਦਿਖਾ ਦਿਓ ਵੀਰ,
ਲਓ ਬਾਈ, ਥਣ ਥਣ ਜਿਹੜਾ ਹੈ ਕੱਲਾ ਕੱਲਾ ਕਰ ਜੂਗੀ ਤੇ ਲੱਡ ਲਾਉਂਦੀਆਂ ਜੇ ਕਾਫੀ ਆ ਹਵਾਨੇ ਦੇ। ਤੇ ਦਿਨ ਬਾਈ ਕਹਿੰਦਾ ਕਿ 10 ਲੈ ਜੂਗੇ ਜੇ ਹੋਰ।
ਅੱਗੋਂ ਵੀ ਵੀਰ ਜੀ ਦਿਖਾ ਦਿਓ।
ਖੋਲੋ, ਖੋਲੋ ਇਹਨੂੰ ਖੋਲੋ।
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲੋ ਬਾਈ ਜੀ, ਫਾਰਮ ਵਾਲੀ ਵਹਿੜ ਆ ਤੇ ਬਾਈ ਕਹਿੰਦਾ ਕਿ ਉਹਨਾਂ ਦੀ ਵਹਿੜ ਜਿਹੜੀ ਪਹਿਲਣੀ 25 ਪਲੱਸ ਚੱਲਦੀ ਆ।
ਵੇਖੋ। ਮੂੰਹ ਚਾਰ ਦੰਦ ਦੀ।
ਤੇ ਮੂੰਹੋਂ ਵੀ ਚਾਰ ਦੰਦ ਤੇ ਹੈ ਵੀ ਕ੍ਰੋਸ ਦੇ ਵਿੱਚ ਆ ਗਈ ਆ।
ਆਹ ਰੱਸਾ ਰੁੱਸਾ ਨਹੀਂ ਪਾਇਆ ਉਹਨਾਂ, ਖੁੱਲੀ ਰਹਿੰਦੀ ਰਹੀ ਉੱਥੇ।
ਠੀਕ ਹੈ, ਠੀਕ ਹੈ ਜੀ।
ਹਾਂ, ਆਉਂਦੇ ਜਾਣ ਕਰਕੇ ਉਹਨੇ।
ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਹਿੜ ਦਾ ਤੇ ਥਣ ਥੁਣ ਵੀ ਗੁਲਾਬੀ ਥਣ ਆ ਗਿਆ।
ਅੰਦਰ ਹੀ ਘੁਮਾ ਲਿਓ, ਅੰਦਰ ਹੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਲੈ ਜਾਓ ਗਾਂਹ ਲੈ ਜਾਓ। ਨਹੀਂ, ਰਹਿਣ ਤੋਂ ਬਾਅਦ ਠੀਕ ਹੈ, ਤੋਰਾ ਵਧੀਆ ਦਿਖ ਗਿਆ।
ਅੰਦਰ ਹੀ ਘੁਮਾ ਲਓ ਕਰ ਲਈਏ। ਉਹ ਵੀ ਲਾਗੇ ਤੋਂ ਪਗਲੀ ਸਾਈਡ ਤੋਂ ਵੀ ਦਿਖਾਉਂਦੇ ਆ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਘੁਮਾ ਲਓ, ਘੁਮਾਉਣੀ ਤੇ।
ਬਾਹਰ ਕੱਢ ਲੈਣੀ, ਬਾਹਰ ਕੱਢ ਕੇ ਦਿਖਾ ਨਹੀਂ ਚੰਗੀ ਤਰ੍ਹਾਂ ਇੱਕ। ਚੱਲ ਪੁੱਤ, ਕੱਢ ਦੇ ਬਾਹਰ, ਕੱਢ ਦੋ ਭਾਈ ਇੱਕ ਵਾਰੀ ਮਾੜਾ ਜਿਹਾ ਦਿਖਾ ਦਿਓ।
ਕੋਈ ਨਹੀਂ, ਕੋਈ ਨਹੀਂ।
ਐ ਥਣਾ ਸਾਈਜ਼ ਗੈਪ ਥਣ ਦਿਖਾ ਦਿਓ। ਦਿਨ ਕੱਢ ਦੇ ਜੀ, 10 ਦਿਨ ਕੱਢਦੀ। ਚੱਲ ਪੁੱਤ,
ਠੀਕ ਹੈ, ਠੀਕ ਹੈ ਜੀ। ਕੋਈ ਨਹੀਂ, ਅੰਦਰ ਹੀ ਸਗੋਂ, ਅੰਦਰ ਸਗੋਂ ਬੜਾ ਵਧੀਆ ਆਉਂਦੀ, ਇੱਧਰ ਹੀ ਤੋਰ ਲਓ ਇੱਕ ਹੋਰ ਤੋਰ ਲਓ ਇੱਧਰ ਹੀ। ਲਓ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ। ਤੇ ਪਹਿਲਾ ਹੀ ਸੂਆ ਸੂਣਾ ਕਰਮ ਵਾਲੀ ਨੇ ਤੇ ਮੂੰਹ ਚ ਚਾਰ ਦੰਦ ਆ ਜੇ।
ਦਿਖਾ ਦੋ ਮੜੀਆਂ ਢਿੱਲਾਂ ਢੁੱਲਾਂ ਹੱਥ ਫੇਰ ਕੇ।
ਬਾਕੀ ਸੀਲੀਆਂ ਸੂਲੀਆਂ ਤੁਹਾਨੂੰ ਚੈੱਕ ਕਰਾਉਂਦੇ ਆ। ਆਹ ਢਿੱਲਾ ਢੁੱਲਾ ਵੀ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਅਜੇ ਬਹਾਨੇ ਦੇ ਢਿੱਲਾ ਵਾ। ਠੀਕ ਠੀਕ ਹੈ ਜੀ, ਘੁਮਾ ਲਓ ਬਾਈ, ਘੁਮਾ ਲਓ।
ਲੈ ਆਓ, ਲੈ ਆਓ। ਧਿਆਨ ਲੈ ਜਾਓ ਕੱਢ ਕੇ।
ਬਾਹਰ ਕੱਢਿਆ ਨਾ ਨਹੀਂ ਚੱਕ ਤੁਰ ਜਾਂਦਾ ਇੱਥੇ।
ਨਹੀਂ ਕੋਈ ਨਹੀਂ, ਸਭ ਅੰਦਰ ਵਧੀਆ ਵਿਖਾਉਂਦੀ ਆ, ਨਿੱਕਾ ਜਿਹਾ ਥਣ ਨੀਵਾਂ ਜਿਹਾ।
ਹੂੰ।
ਲਓ ਜੀ, ਅਗਲੀ ਸਾਈਡ ਤੋਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ।
ਹਾਈਟ ਹੂਈਟ ਭਾਈ ਬੜੀ ਬੱਚੀ ਦੀ ਪੂਰੀ ਫੁੱਲ ਹੈ।
ਠੀਕ ਹੈ, ਠੀਕ ਹੈ ਜੀ।
ਅੱਜ ਕਾਇਓ ਲੱਤ ਮੜੀ ਜੀ।
ਆ ਪਰੇ ਨੂੰ ਕਰਿਓ ਮਾੜਾ ਜਿਹਾ, ਖਿੱਚੋ ਪੂਛ ਫੜ ਕੇ। ਠੀਕ ਹੈ। ਲਓ ਬਾਈ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ। ਐਨ ਗੁਲਾਬੀ ਥਣ ਆ ਗਿਆ। ਤੇ ਇਹਦਾ ਮੁੱਲ ਬਾਈ ਫਿਰ?
ਆਹ ਵਿਖਾ।
ਠੀਕ ਹੈ, ਠੀਕ ਹੈ ਜੀ। ਲਓ ਬਈ, ਸੂਣ ਤੱਕ ਇਹ ਵੀ ਚੱਡਾ ਚੰਗਾ ਬਣਾ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਭਾਈ ਜਿੰਨਾ ਮਰਜ਼ੀ ਕਰਾ ਲਓ, ਮੁੱਲ ਕਰਾ ਲਓ 85 ਕਰਾ ਲਓ, 90 ਕਰਾ ਲਓ, 80,000 ਦੀ ਦੇ ਦਾਂਗੇ।
ਅੱਛਾ ਜੀ, ਕਰੀਏ ਜਾਇਜ਼ ਜਿਹਾ।
ਕਰਾ ਲਓ ਜੋ ਮਾਨਤਾਨ ਕਰਾਉਣਾ
ਇਹ ਵੀ ਦੱਸ ਦਿਓ। ਹਾਂ ਨਾ ਹੀ
ਤੁਸੀਂ ਕਰਾ ਲਓ, ਕਰਾ ਲਓ।
ਪੱਕੀ ਦੱਸ ਦਿਓ ਇੱਕੋ ਗੱਲ।
ਨਹੀਂ, ਦੱਸ ਦਿਓ ਆਪ ਹੀ, ਬਾਅਦ 'ਚ ਫਿਰ ਵੱਧ ਘੱਟ ਹੋਵੇ।
75 ਦੀ ਦੇ ਦਈਏ ਭਾਈ,
ਹੋਰ ਛੱਡ ਦਿਓ, ਦੋ ਹੋਰ ਛੱਡ ਦਈਏ।
1000 ਹੋਰ ਛੱਡ ਦਈਏ, 72,000 ਦੀ ਹਾਂ ਨਾ ਹੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, 72,000 ਦੀ ਤੇ 25 ਪਲੱਸ ਜਿਹੜਾ ਦੁੱਧ ਪਹਿਲਾਂ ਦੀ ਬਾਈ ਕਹਿੰਦਾ ਕਿ ਕੱਢ ਦੋਗੇ।
ਉਹਦੇ ਛੋਟ ਚੱਪਾ ਹੀ ਹੋਊਗਾ, ਜੇ ਚ ਛੋਟ ਚੱਪਾ ਹੀ ਹੋਊਗਾ ਉਹ ਵੀ।
ਠੀਕ ਹੈ, ਠੀਕ ਹੈ ਜੀ। ਤੇ ਕੱਦ ਕੁੱਦ ਵੱਲੋਂ ਬਹੁਤ ਹੀ ਚੰਗੀ ਆ, ਵੇਖੋ ਤੁਸੀਂ ਵੀਰ ਦੇ ਹਾਈਟ ਤੇ ਜਾਂਦੀ ਆ।
ਫੁੱਲ ਹਾਈਟ ਵੀਰ ਜੀ। ਹਾਂ, ਇਹ ਬੱਚੀ ਦਿਨ ਦਾ ਕੱਢਣੀ, ਇਹਨੇ ਪੰਨਾ ਹੀ ਪਾ ਜੂਗੀ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਆਹ ਦੱਸਿਓ ਭਾਈ ਵੈੜ ਬਾਰੇ।
ਇਹ ਵੀ ਜੀ ਸਾਹੀਵਾਲ ਕ੍ਰਾਸ ਜੇ, ਦੂਜਾ ਸੂਆ ਜੇ।
ਅੱਛਾ ਜੀ, ਅੱਛਾ ਜੀ,
ਪਹਿਲੇ ਸੂਏ ਨੇ 15 ਕਿਲੋ ਦੁੱਧ ਭਰਿਆ ਬੱਚੀ ਨੇ।
ਅੱਛਾ ਜੀ।
ਹਾਂਜੀ,
ਤੇ ਹੁਣ ਕਿੰਨਾ ਟਾਈਮ ਖੜਦੀ ਹੈ ਜੇ?
ਬਸ ਤਿਆਰ ਹੀ ਆ ਦੋ ਚੌਂ ਦਿਨਾਂ 'ਚ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਖੋਲੋ ਬਾਈ ਜੀ ਇਹਨੂੰ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਸਾਹੀਵਾਲ ਚ ਕ੍ਰੋਸ ਆ ਗਈ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਚੰਗੀਆਂ ਆ ਗਈਆਂ।
ਬਾਹਰ ਨੂੰ ਕੱਢ ਨਾੜਾਂ ਨੂੜਾਂ ਵੀਰ ਜੀ ਚੱਡੇ ਦਿਖਾ ਦਿਓ, ਥਣ ਗੈਪ ਸਾਈਜ਼ ਸਭ ਕੁਝ, ਠੰਡੀ ਧੀਰੀ ਫਿਰ।
ਲਓ ਪਹਿਲੇ ਸੂਏ 15 ਲੀਟਰ ਜਿਹੜਾ ਦੁੱਧ ਕੱਢਿਆ ਵੈੜ ਨੇ ਤੇ
ਸਾਹੀਵਾਲ ਕ੍ਰੋਸ।
ਦਿਨ ਲੈ ਜੂਗੀ ਅਜੇ 4-5 ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਕਾਫੀ ਅਜੇ। ਤੇ ਥਣ ਥੁਣ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ ਵਾ।
700 ਰੁਪਏ ਕਰ
ਤੇ ਹੈ ਠੰਡੀ ਧੀਰੀ ਜੇ, ਕਰੋ ਜੀ ਚੈੱਕ। ਸੀਲੀਆਂ ਸੂਲੀਆਂ ਜਿਹੜੀਆਂ ਜੇ ਢਿੱਲਾਂ ਢੁੱਲਾਂ ਕਾਫੀ ਆ।
ਬੱਚੀ 2-4 ਦਿਨ ਕੱਢ ਜੂ। ਬਾਹਰ ਨੂੰ ਕੱਢ,
ਘੁਮਾ ਲਓ।
ਠੀਕ ਹੈ, ਠੀਕ ਹੈ ਜੀ।
ਬਾਹਰ ਨੂੰ ਕੱਢ ਕੇ ਦਿਖਾ ਨਾੜਾਂ ਨੂੰ।
ਲਓ ਜੀ, ਸਾਹੀਵਾਲ ਕ੍ਰਾਸ, ਨਾ ਇਹਨੂੰ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ।
ਫਿਰ ਵੀ ਜੀ ਕੋਈ ਲੱਸੀ ਨਹੀਂ ਆ, ਰਾਜੀ ਹੈ ਵੈੜ।
ਠੀਕ ਹੈ ਜੀ।
ਦੁੱਧ ਉਹ ਆਂਦੇ ਯਾਰ ਕਿ ਸਾਡੀ ਵੈੜ 18-19 ਕਿਲੋ ਦੁੱਧ ਭਰ ਜਾਏਗੀ।
ਅੱਛਾ ਜੀ।
ਉਹਦੇ 18-19 ਕਿਲੋ ਦੁੱਧ ਭਰ ਜੂਗਾ, 15-16 ਕਿਲੋ ਦੁੱਧ ਬਹੁਤ ਜ਼ਿਆਦਾ ਹੁੰਦਾ ਕਹਿਣ ਨੂੰ, ਭਾਵੇਂ ਆਪਾਂ 20 ਕਿਲੋ ਕਹਿ ਦਈਏ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਫੈਟ ਕੁਆਲਿਟੀ ਵੀ ਚੰਗੀ ਤੇ ਦੁੱਧ ਵੀ ਚੰਗਾ ਤੇ ਕਰੋ ਚੈੱਕ।
ਘੁਮਾ ਲਓ, ਘੁਮਾ ਲਓ।
ਬਾਕੀ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ, ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ।
ਪੂਰੀ ਬਣੂਗੀ ਬੱਚੀ।
ਠੀਕ।
ਠੰਡੀ ਧੀਰੀ ਵੀ ਜੀ, ਕੋਈ ਸਾਹੀਵਾਲ ਇਹ ਨਹੀਂ ਗਰਮ ਹੋ, ਠੰਡੀ ਧੀਰੀ।
ਅੱਛਾ ਜੀ,
ਹਾਂਜੀ।
ਚਲੋ
ਠੀਕ ਹੈ, ਠੀਕ ਹੈ ਜੀ। ਆ ਜਾਓ ਬਾਈ, ਲਾਇਓ।
ਲੈ ਆਓ।
ਇੱਕ ਵਾਰੀ ਆਹ ਨਾੜਾਂ ਨੂੜਾਂ ਭਾਈ ਦਿਖਾ ਦਿਓ ਲੈ।
ਦਿਖਾ ਦੇਣਾ, ਕੋਈ ਨਹੀਂ, ਦਿਖਾ ਦਿੰਦੇ ਲਾਗੇ।
ਚਲੋ
ਲੈ ਜਾਓ, ਲੈ ਜਾਓ ਤੇ ਬੰਨ ਕੇ ਦਿਖਾ ਦੇਣਾ, ਕੋਈ ਗੱਲ ਨਹੀਂ।
ਲੈ ਜਾ, ਲੈ ਜਾ।
ਠੀਕ ਹੈ।
ਲਓ ਬਈ, ਚੱਡਿਆ ਚੁੱਡੇ ਦੀਆਂ ਸਫਾਈਆਂ ਜਿਹੜੀਆਂ ਬਹੁਤ ਚੰਗੀਆਂ ਆ ਗਈਆਂ ਤੇ ਲਾਗੇ।
ਇਹ ਸੁੰਦੇ ਸੁੰਦੇ ਵੀਰ ਜੀ ਤਾਂ ਪੰਨਾ ਹੀ ਪਾ ਜੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਉਹ ਵੀ ਲਾਗੇ ਤੋਂ ਤੁਹਾਨੂੰ ਨਾੜਾਂ ਨੂੜਾਂ ਚੱਡੇ ਦੇ ਜਿਹੜੀਆਂ ਦਿਖਾਉਂਦੇ ਆ। ਕਾਫੀ ਐਨ ਜਾਲ ਹੀ ਵੱਜਾ ਪਿਆ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਬਹੁਤ ਸ਼ਾਨਦਾਰ ਆ।
ਇਹਨੂੰ ਕਰਿਓ ਪਿੱਛੇ ਕਰ ਮੜ ਗਿਆ।
ਲਓ ਬਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਹਵਾਨੇ ਤੇ ਨਾੜਾਂ ਨੂੜਾਂ ਤੇ ਥਣ ਥੁਣ ਜਿਹੜਾ ਕੱਲਾ ਕੱਲਾ ਲੱਗਾ ਜੇ।
ਟਿੱਪਣ ਟੁੱਪਣ ਭਾਈ ਬਹੁਤ ਪੋਲੀ ਪਾਲੀ ਆ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਭਾਜੀ ਫਿਰ
ਮੁੱਲ ਕਰ ਲਈਏ 60,000,
ਇਹ ਵੀ ਹਾਂ ਨਾ ਹੀ ਕਰੀਏ,
55 ਹੀ ਦੇ ਦਈਏ।
ਹੋਰ ਛੱਡ ਦਈਏ ਥੋੜੇ ਜਿਹੇ,
ਛਡਾ ਲਓ ਫਿਰ, ਛਡਾ ਲਓ ਜਿਹਨੇ
3000 ਹੋਰ ਛਡਾ ਲਓ।
50 ਤੋਂ ਅੰਦਰ ਕਰੀਏ।
ਧੱਕਾ ਨਾ ਜੀ,
ਨਹੀਂ ਜਾਣਦੀ ਹੈ, ਕੋਈ ਗੱਲ ਨਹੀਂ।
ਵੈੜ ਵੀ ਚੰਗੀ ਜੇ।
ਕਰਾ ਲਓ ਜਿੰਨੇ ਦੀ ਕਰਾਉਣਾ ਯਾਰ, ਮਾਨਤਾਨ ਦੀ ਆਏ
ਨਹੀਂ, ਚੰਗੀ ਹੈ ਵੈੜ ਤੇ 50 ਜੇ ਦੋ ਛੱਡ ਦਈਏ,
ਦੋ ਨਾ ਛੱਡੀਏ, ਦੋ ਹੋਰ ਛੱਡੀਏ ਫਿਰ 46,000 ਦੀ ਪੂਰੇ ਹਾਂ ਨਾ ਹੀ ਦੇਵਾਂਗੇ ਇੱਥੇ ਕਿ।
46।
ਛੋਟ ਛੱਪਾ ਹੀ ਹੋਊ ਇਹ ਚੋਂ।
ਠੀਕ ਹੈ, ਠੀਕ ਹੈ। ਲਓ ਜੀ, 46,000 ਦੇ ਵਿੱਚ ਤੇ ਦੁੱਧ ਵੀ 17-18 ਲੀਟਰ ਜਿਹੜਾ ਭਰ ਜੂਗੀ।
ਹਾਂ, ਫਿਰ ਜੈਡ ਬਲੈਕ ਹੈ ਭਾਜੀ ਫਿਰ ਇਹਨੂੰ ਨਾ ਜੈਡ ਬਲੈਕ, ਜੈਡ ਬਲੈਕ ਹੈ ਫਿਰ।
ਠੀਕ ਹੈ, ਠੀਕ ਹੈ ਤੇ ਠੀਕ ਹੈ, ਠੀਕ ਹੈ ਜੀ। ਲਓ ਜੀ, ਕ੍ਰਾਸ ਪਸ਼ੂ ਦਾ ਜਿਹੜਾ ਵਾਧਾ ਹੁੰਦਾ ਗਰਮੀ ਦੇ ਵਿੱਚ, ਇੱਕ ਫੈਟ ਕੁਆਲਿਟੀ।
ਫਿਰ ਇਹਨੂੰ ਗਰਮੀ ਦੀ ਪਰਵਾਹ ਕੋਈ ਨਹੀਂ ਭਾਜੀ ਇਹਨੂੰ।
ਠੀਕ ਹੈ, ਠੀਕ ਹੈ। ਤੇ ਫੈਟ ਕੁਆਲਿਟੀ ਵੀ ਚੰਗੀ। ਤੇ ਅੱਜ ਜਿਹੜਾ ਪਹਿਲੇ ਨੰਬਰ ਤੇ ਦੁੱਧ ਦਾ ਡਰਮ ਦਿਖਾਇਆ ਵਾ ਤੇ ਕਰੋ ਫੇਸ ਫੂਸ ਇਹਦਾ ਚੈੱਕ।
ਵਧੀਆ।
ਨਿੱਘਾ ਨਿੱਘਾ ਜਿਹਾ ਸੇਕ ਆ।
ਇੱਕ ਵਾਰੀ ਖੋਲ ਕੇ ਕੱਢ ਦੇ, ਇੱਕ ਵਾਰੀ ਬਾਹਰ ਨੂੰ ਕੱਢ ਭਾਜੀ, ਇੱਕ ਵਾਰੀ ਮਾੜੀ ਬਾਹਰ ਨੂੰ ਕੱਢ।